ਭੁੱਲਰ ਬਾਈ, ਤੁਸੀਂ ਗੱਲ ਕੀਤੀ ਕਿ ਜ਼ਿੰਮੇਵਾਰੀਆਂ ਪਾਈਆਂ ਜਾਂਦੀਆਂ ਨਾ, ਅਮਰਦੀਪ ਬਾਈ ਨੇ ਵੀ ਤੁਹਾਡੇ ਤੇ ਜ਼ਿੰਮੇਵਾਰੀਆਂ ਬਹੁਤ ਪਾਈਆਂ, ਕਿਉਂਕਿ ਜਿਵੇਂ ਦੱਸ ਰਹੇ ਸੀ ਕਿ ਨਾ ਕੋਈ ਵੈਂਟੀ ਵੈਨ ਆ, ਨਾ ਕੋਈ ਹੋਰ ਮੇਕਅਪ ਦਾ ਸਮਾਨ ਸੈਟਅਪ।
ਮੇਕਅਪ
ਐਕਟਰ ਤਾਂ ਚਾਹੁੰਦਾ ਹੁੰਦਾ ਕਿ ਯਾਰ ਮੈਨੂੰ ਸੁਵਿਧਾਵਾਂ ਮਿਲਣ, ਮੈਨੂੰ ਵੈਂਟੀ ਮੈਨ, ਮੈਨੂੰ ਤਾਮਝਾਮ ਮਿਲੇ, ਹਨਾ। ਇਹ ਵੀ ਇੱਕ ਔਖਾ ਪੜਾਅ ਹੁੰਦਾ ਗਾ।
ਨਹੀਂ, ਉਹ ਐਕਟਰ ਉਹ ਐਕਟਰ ਹੀ ਚਾਹੁੰਦਾ ਹੋਊਗਾ। ਜਦੋਂ ਤੁਸੀਂ ਹੁਣ ਮੈਂ ਨਿੱਕੇ ਨਿੱਕੇ ਹੁੰਦੇ ਸਾਡੇ ਪਿੰਡਾਂ 'ਚ ਇੱਕ ਸ਼ਬਦ ਬਹੁਤ ਮਸ਼ਹੂਰ ਹੁੰਦਾ ਸੀ, ਵਗਾਰ।
ਭਰਾ ਨਹੀਂ ਚਾਹੁੰਦੇ। ਹੂੰ
ਵਗਾਰ ਕੀ ਪੈਂਦੀ ਹੁੰਦੀ ਸੀ ਕਿ ਪਿੰਡ ਦੇ ਵਿੱਚ ਕੋਈ ਵੀ ਕਿਸੇ ਨੇ ਕਣਕ ਵੱਢਣੀ ਆਪਦੀ, ਹੁਣ ਕਿਸੇ ਦੀ ਮੰਨ ਲਓ ਪੱਚੀ ਤੀਹ ਕਿੱਲੇ ਕਣਕ ਆ, ਹੁਣ ਉਦੋਂ ਆਪ ਹੀ ਵੱਢਦੇ ਸੀ, ਪ੍ਰਵਾਸੀ ਮਜ਼ਦੂਰ ਬਹੁਤ ਘੱਟ ਆਉਂਦੇ ਸੀਗੇ।
ਹੂੰ ਬਿਲਕੁਲ।
ਤਾਂ ਉਦੋਂ ਪਿੰਡ ਦੇ ਵਿੱਚ ਵਗਾਰ ਪਾਉਂਦੇ, ਵਗਾਰ ਪਾਈ ਆ ਫਲਾਣਿਆਂ ਦੀ ਵਗਾਰ ਆ, ਸਾਰੇ ਪਿੰਡ ਦੇ ਲੋਕ ਦਾਤਰੀਆਂ ਲੈ ਕੇ ਮਰਦ ਫਸਲ ਵੱਢਣ
ਹੂੰ
ਹੈਲਪ ਹੈਲਪ ਕਰਨ ਜਾਂਦੇ,
ਜਾਂਦੇ ਸੀਗੇ।
ਹੂੰ
ਦੁਪਹਿਰ 'ਚ ਉਹਨਾਂ ਨੂੰ ਬਹੁਤ ਸੋਹਣਾ ਲੰਚ ਮਿਲਦਾ ਸੀ। ਲੰਚ ਆਪਾਂ ਕਹਿੰਦੇ ਹੁਣ ਲੰਚ ਹੀ ਕਹਿਣਾ ਨੂੰ ਸ਼ਬਦ ਨੂੰ, ਬਹੁਤ
ਹੂੰ
ਹਾਂ ਰੋਟੀ।
ਸੋਹਣੀ ਰੋਟੀ ਮਿਲਣੀ, ਮੀਟ ਮੂਟ ਵੀ ਉਹਨਾਂ ਨੇ ਬਣਾਉਣੇ, ਮਿੱਠੇ ਦੇ ਵਿੱਚ ਵੀ ਬਹੁਤ ਮਠਿਆਈਆਂ ਸ਼ਠਿਆਈਆਂ ਬਣਨੀਆਂ।
ਹੂੰ
ਤਾਂ ਕਈ ਬੰਦੇ ਮੇਰੇ ਵਰਗੇ ਖਾਣ ਪੀਣ ਦੇ ਸ਼ੌਕੀਨ ਇਸ ਚੱਕਰ 'ਚ ਹੀ ਵਗਾਰ 'ਚ ਹੀ ਜਾਂਦੇ ਸੀ
ਹੂੰ
ਹੂੰ
ਵੀ ਹਾਂ ਵੀ ਉੱਥੇ ਖਾਣ ਪੀਣ ਨੂੰ ਬਹੁਤ ਕੁਛ ਵਧੀਆ ਮਿਲੂਗਾ।
ਤੇ ਚੱਲ ਕੁਛ ਖਾਣ ਨੂੰ ਮਿਲੂਗਾ। ਹੂੰ
ਤੋ ਇਹ ਇਹ ਕੰਮ ਸੀਗਾ ਸਾਡਾ ਉਵੇਂ ਸੇਮ ਵੀ ਇਕੱਠੇ ਹੋ ਕੇ ਇੱਕ ਕੰਮ ਕਰਨਾ, ਤੇ ਸਾਨੂੰ ਮਠਿਆਈਆਂ ਦੇ ਰੂਪ 'ਚ ਕੀ ਮਿਲਣੀ ਸੀ?
ਹੂੰ
ਇੱਕ ਦੂਜੇ ਦੀ ਸੰਗਤ,
ਹੂੰ
ਹਾਂ ਸੰਗਤ, ਅਸੀਂ ਸੰਗਤ ਤੇ ਹੀ ਸੀਗੇ ਉਦਾਂ ਭੁੱਖੇ।
ਅਮਰਦੀਪ ਬਾਈ ਵਰਗਿਆਂ ਦੀ ਜੀ।
ਵਗਾਰ ਅੱਜ ਦੀ ਤਰੀਕ 'ਚ ਵਗਾਰ ਪਤਾ ਕਿੱਦਾਂ ਕਹਿ ਦਿੰਦੇ, ਕਹਿਣਾ ਯਾਰ ਵਗਾਰ ਆ। ਉਹ ਵਗਾਰ ਤੇ ਅੱਜ ਦੀ ਵਗਾਰ ਦਾ ਫਰਕ ਭਾਲਿਆ ਲੋਕਾਂ ਨੇ।
ਹਾਂ ਹਾਂ ਬਿਲਕੁਲ ਬਿਲਕੁਲ,
ਹੂੰ
ਦੁਖੀ ਹਿਰਦੇ ਵਾਲੀ ਵਗਾਰ ਨਹੀਂ ਸੀ, ਇਹ ਪਿਆਰ ਨਾਲ ਸੀ ਵੀ ਆਇਓ ਬਈ ਆਪਾਂ
ਹਾਂ ਹਾਂ ਹਾਂ
ਹੂੰ ਹੁਣ ਤਾਂ ਬੰਦਾ ਫੋਨ ਨਹੀਂ ਚੱਕਦਾ ਬਈ ਵੀ ਵਗਾਰ ਆ ਯਾਰ, ਇਹ ਤਾਂ
ਲੱਗੇ ਆ ਕੁਝ ਕਰਨ, ਇੱਕ ਚਾਅ ਸੀ।
ਹਾਂ
ਹਾਂ
ਸਾਲਾ ਵਗਾਰ ਹੀ ਪਾਉਂਦਾ ਹੈਗਾ ਨਾ।
ਹਾਂ ਨਹੀਂ ਨਹੀਂ ਉਦੋਂ ਚਾਅ ਚੜ੍ਹਦਾ ਸੀ।
ਪਰ ਉਹ ਵਗਾਰ ਨਹੀਂ, ਇਹ ਖੁਸ਼ੀ ਵਾਲੀ ਵਗਾਰ।
ਉਦੋਂ ਮੈਂ ਵੇਖਿਆ ਗੁੱਸਾ ਕਰ ਲੈਂਦੇ ਸੀ ਲੋਕ
ਹਾਂ
ਹੂੰ
ਵੀ ਯਾਰ ਤੂੰ ਫਲਾਣੇ ਕਹਿਣ ਨੂੰ ਸੱਦ, ਸਾਡੀ ਪੱਤੀ ਨੂੰ ਛੱਡ ਕੇ। ਉਹ ਕਹਿੰਦਾ ਯਾਰ ਮੈਂ ਤਾਂ ਤਾਂ ਸੋਚਿਆ ਵੀ ਤੁਸੀਂ ਆਪਦੇ ਵੱਢਣ 'ਚ ਬਿਜ਼ੀ ਹੋ। ਨਹੀਂ ਕਹਿੰਦਾ ਸਾਨੂੰ ਤੁਸੀਂ ਪੁੱਛਿਆ ਨਹੀਂ, ਸਾਡੇ ਕੋਲ ਬੰਦਾ ਨਹੀਂ ਆਇਆ,
ਹਾਂ ਤਾਂ ਦੋਲਾ ਨਹੀਂ ਲਈ,
ਹੂੰ
ਕੀ ਗੱਲ ਫਿਰ ਅਸੀਂ ਐ ਸਾਨੂੰ ਛੱਡ ਦਿੱਤਾ ਹੈ ਨਾ।
ਸਹੀ ਗੱਲ।
ਐਵੇਂ ਅਸੀਂ ਲੜ੍ਹ ਪੈਣਾ ਸੀ ਅਮਰਦੀਪ ਬਾਈ ਨਾਲ
ਹਾਂ
ਹੂੰ
ਵੀ ਤੂੰ ਦਾਰੋ ਵੈਬ ਸੀਰੀਜ਼ ਤੁਸੀਂ ਬਣਾਈ ਆ, ਕੀ ਗੱਲ ਤੁਹਾਨੂੰ ਸਾਡੀ ਯਾਦ ਨਹੀਂ ਆਈ ਉਸ ਟਾਈਮ ਤੇ?
ਬਿਲਕੁਲ ਬਿਲਕੁਲ
ਹੂੰ
ਤੋ ਇਹ ਕੁਛ ਕੰਮ ਚਾਅ, ਖੁਸ਼ੀ, ਉਤਸ਼ਾਹ ਲਈ ਕੀਤੇ ਜਾਂਦੇ, ਉੱਥੇ ਫਿਰ ਇਹ ਸੁਵਿਧਾਵਾਂ ਮੈਟਰ ਨਹੀਂ ਕਰਦੀਆਂ। ਜਦੋਂ ਡਾਇਰੈਕਟ ਸਭ ਤੋਂ ਪਹਿਲਾਂ ਫਿਲਮ ਕੌਣ ਵੇਖਦਾ? ਰਾਈਟਰ, ਉਹਦੇ ਦਿਮਾਗ 'ਚ, ਫਿਰ ਦੇਖਦਾ director, and luckily writer director ਇੱਕੋ ਹੀ ਹੈ ਇਹਦੇ।
ਹੂੰ
ਇਹ ਕੋਈ ਹੈ
ਇੱਕੋ ਹੀ ਆ।
ਹੁਣ ਉਹਨਾਂ ਨੇ ਆਲਰੇਡੀ ਆਪਣੇ ਦਿਮਾਗ 'ਚ ਬਣਾ ਚੁੱਕੇ ਆ।
ਹੂੰ
ਬਿਲਕੁਲ।
ਮੈਂ ਇੱਕ ਸੀਨ ਕਰਨ ਲੱਗਾ, ਮੇਰੇ ਕੋਲ ਇੱਕ ਸੀਨ ਦੀ ਸਕ੍ਰਿਪਟ ਆ, ਮੈਂ ਉਸ ਇੱਕ ਸੀਨ ਬਾਰੇ ਸੋਚਦਾ, ਉਹਨਾਂ ਨੇ ਤਾਂ ਸਾਰੀ ਬਣਾ ਦਿੱਤੀ ਆ, ਦਿਮਾਗ 'ਚ ਬਣੀ, ਸਿਰਫ ਸ਼ੂਟ ਕਰਨੀ ਬਾਕੀ ਰਹਿ ਗਈ। ਜੇ ਉਹਨਾਂ ਨੂੰ ਲੱਗਦਾ ਕਿ ਮੇਕਅਪ ਨਹੀਂ ਚਾਹੀਦਾ, ਇਹਦਾ ਮਤਲਬ ਨਹੀਂ ਚਾਹੀਦਾ ਹੋਊਗਾ।
ਹੂੰ
ਜਿਹੜੀ ਵੀ ਚੀਜ਼ ਸਕਰੀਨ ਦੇ ਉੱਤੇ ਨਜ਼ਰ ਨਹੀਂ ਆਉਣੀ, ਉਹ ਤੋਂ ਪੈਸੇ ਬਚ ਸਕਦੇ ਤਾਂ ਉਹ ਬਚਾਏ ਤੇ ਬਚਾਉਣੇ ਵੀ ਚਾਹੀਦੇ
ਹੂੰ ਮਤਲਬ ਇਹ ਚੰਗੀ ਗੱਲ ਵੀ ਆ।
ਜੀ। ਹੁਣ ਵੈਨਿਟੀ ਨਹੀਂ ਸੀ, ਪਰ ਇਹ ਸਾਨੂੰ ਇਸ ਗੱਲ ਦਾ ਦੁੱਖ ਥੋੜ੍ਹੀ ਆ, ਉੱਥੇ ਸਾਨੂੰ ਬਹਿਣ ਲਈ
ਕਈ ਬੰਦੇ ਨਾ ਟੈਲੈਂਟ ਹੁੰਦਾ ਬਾਈ, ਮਾਫ ਕਰਨਾ ਤੁਹਾਨੂੰ ਵਿਚਾਲੇ ਟੋਕ ਰਿਹਾ, ਉਹ ਇਹੀ ਸੋਚ ਕੇ ਪਿੱਛੇ ਹਟ ਜਾਂਦੇ ਕਿ ਯਾਰ ਬਜਟ ਬਹੁਤ ਚਾਹੀਦਾ, ਅਸੀਂ ਫਿਲਮ ਕਿਵੇਂ ਬਣਾਵਾਂਗੇ। ਇਹ ਵੀ ਇੱਕ ਚੀਜ਼ ਸਾਨੂੰ ਸਮਾਜ ਨੂੰ ਐਗਜ਼ਾਮਪਲ ਉਦਾਹਰਨ ਮਿਲ ਗਈ ਕਿ ਯਾਰ ਬਿਨਾਂ ਇਹਦੇ ਤੋਂ ਵੀ ਚੀਜ਼ਾਂ ਹੋ ਸਕਦੀਆਂ, ਬਣ ਸਕਦੀਆਂ। ਜਿੰਨੀ ਲੱਗ ਹੀ ਨਹੀਂ ਰਿਹਾ ਕਿਸੇ ਦਾ ਵੀ ਕੋਈ ਮੇਕਅਪ ਨਹੀਂ ਹੋਇਆ ਜਾਂ ਕੋਈ ਇਹਨਾਂ ਨੂੰ ਸੁਵਿਧਾਵਾਂ ਨਹੀਂ ਮਿਲੀਆਂ, ਜੋ ਟ੍ਰੇਲਰ ਦੇ ਵਿੱਚ ਅਸੀਂ ਦੇਖਿਆ ਹੁਣ ਤੱਕ।
ਨਹੀਂ, ਪਰ ਉਹ ਕੰਮ ਅਸੀਂ ਆਪਦੇ ਪੈਸ਼ਨ ਲਈ ਕਰਦੇ ਹਾਂ, ਇਹ ਕੋਈ ਮਜਬੂਰੀ 'ਚ ਸਾਡੇ 'ਤੇ ਥੋਪਿਆ ਹੋਇਆ ਥੋੜ੍ਹੀ ਹੈ, ਇਹ ਸਾਡੇ ਰੂਹ ਦੀ ਖੁਰਾਕ ਆ।
ਹੂੰ ਹੂੰ
ਇੱਕ ਐਕਟਰ ਨੂੰ ਮੈਂ ਕਹਿੰਦਾ ਨਾ ਵੀ ਹਮੇਸ਼ਾ ਪ੍ਰੋਡਿਊਸਰਾਂ ਨੂੰ ਵੀ ਇਹ ਕਹਿੰਦਾ ਨਾ ਵੀ ਪਹਿਲਾਂ ਬੰਦੇ ਨੂੰ ਨਾ ਰੋਲ ਸੁਣਾ ਦਿਓ, ਫਿਰ ਪੈਸੇ ਦੀ ਗੱਲ ਕਰੋ।
ਹੂੰ
ਉਹਨੂੰ ਘੱਟੋ ਘੱਟ ਰੋਲ ਛੱਡਣ ਦਾ ਦੁੱਖ ਦਾ ਅਫਸੋਸ ਤਾਂ ਲੱਗੇ ਵੀ
ਪਤਾ ਪਤਾ ਤਾਂ ਦਰਦ ਤਾਂ
ਹੂੰ
ਯਾਰ ਮੈਂ ਹਾਂ ਦਰਦ ਤਾਂ ਹੋਵੇ।
ਹੋਵੇ ਬਿਲ
ਤੁਸੀਂ ਪਹਿਲਾਂ ਪੈਸਿਆਂ ਦੀ ਗੱਲ ਕਰ ਲੈਂਦੇ ਹੋ, ਰੋਲ ਤੁਸੀਂ ਸੁਣਾਉਂਦੇ ਨਹੀਂ, ਅਗਲਾ ਇੰਨੇ ਮੰਗ ਲੈ, ਨਹੀਂ ਜੀ ਨਹੀਂ ਜੀ ਤੁਹਾਡੀ ਮੈਡੀ ਨਹੀਂ ਨਿਭਣੀ।
ਹੂੰ
ਹੂੰ
ਕਲਾਕਾਰ ਦੀ ਅਸਲ ਭੁੱਖ ਪੈਸਾ ਨਹੀਂ, ਉਹਦੀ ਅਸਲ ਭੁੱਖ ਹੈ ਵਰਾਇਟੀ,
ਪੈਸਾ ਨਹੀਂ, ਸੱਚੀ ਗੱਲ ਆ।
ਹੂੰ
ਰੋਲਸ। ਉਹਨੂੰ ਰੋਲ ਦਿਓ, ਉਹਨੂੰ ਅੱਛਾ ਕਰੈਕਟਰ ਦਿਓ, ਉਹਨੂੰ ਸਕਰੀਨ 'ਤੇ ਆਪਦੀ ਪ੍ਰਤਿਭਾ ਵਿਖਾਉਣ ਦਾ ਮੌਕਾ ਮਿਲੇ, ਪੈਸਾ ਫਿਰ ਉੱਥੇ ਸੈਕੰਡਰੀ ਰਹਿ ਜਾਂਦਾ। ਤੋ ਇਸ ਇਸ ਗੱਲ
ਇਹ ਆ ਆ ਗੱਲ ਦੱਸ ਕੇ ਅਸੀਂ ਕਈ ਵਾਰੀ ਅਸੀਂ ਆਪਦੀਆਂ ਜੜ੍ਹਾਂ ਤੇ ਨਾ ਦਾਤੇ ਕਹਿਣਾ ਕਹਿਣਾ ਇਦਾਂ ਕਹਿੰਦੇ ਆ ਕਲਾਕਾਰ ਵੀ ਪਹਿਲਾਂ ਉਹ ਦੱਸੋ ਪੈਸੇ ਦੀ ਵੀ ਸਾਨੂੰ ਲੋੜ ਆ ਤਾਂ ਭਾਈ ਨਿਆਣੇ ਨਿੱਕੇ ਸਾਡੇ।
ਨਹੀਂ, ਚਲੋ ਜੜ੍ਹਾਂ ਤੇ ਦਾਤੀ ਤਾਂ ਫਿਰ ਹਾਂ ਹਾਂ ਨਹੀਂ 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 ਉਹ ਤਾਂ ਉਹ ਮੈਂ ਹੀ ਕਹਿਣਾ, ਪਰ ਜਿੱਥੇ ਤੁਹਾਡਾ ਭਰਾ, ਤੁਹਾਡਾ ਮਿੱਤਰ, ਇੰਨੇ ਲੰਬੇ ਸਾਲਾਂ ਤੋਂ ਤੁਹਾਡਾ ਸੰਬੰਧ ਹੋਣ, ਉਹ ਕਹੇ ਕਿ ਯਾਰ ਆਪਾਂ ਰਿਵਾਈਵ ਕਰਨਾ, ਆਪਾਂ ਦੁਬਾਰਾ ਫਿਰ ਖੜੇ ਹੋਣਾ, ਪੈਸੇ ਪੂਸੇ ਨਹੀਂ ਹੈਗੇ ਜਾਂ ਸਾਧਨ ਸਹੂਲਤਾਂ ਨਹੀਂ ਮਿਲਣਗੀਆਂ, ਪਰ ਆਪਾਂ ਚੀਜ਼ ਚੰਗੀ ਬਣਾਉਣੀ ਹੈ, ਆਪਾਂ ਕਹਿੰਦੇ ਚਲੋ ਕੱਲ੍ਹ ਨੂੰ ਸਾਨੂੰ ਕੋਈ ਲੋੜ ਪੈ ਗਈ।
ਹੂੰ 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 ਪਰ ਇਹ ਬਾਈ ਸਾਰਿਆਂ 'ਚ ਨਹੀਂ ਆ, ਇੰਡਸਟਰੀ ਦੇ ਵਿੱਚ ਬਹੁਤ ਘੱਟ ਆ ਭਾਈਚਾਰਕ ਸਾਂਝ ਜਿਹੜੀ ਤੁਸੀਂ ਅੱਜ ਗੱਲ ਕਰ ਰਹੇ ਹੋ, ਭਾਈਚਾਰਕ ਸਾਂਝ
ਨਹੀਂ ਪਰ ਚੱਲ ਨਹੀਂ ਹੈਗੀ ਆ, ਹਰ ਥਾਂ ਹੀ ਹੈਗੀ ਆ, ਹਰ ਕਿਸੇ ਦਾ ਆਪਣੇ ਆਪਣੇ ਸਹਿਚਾਰ ਇੱਕ ਦੂਜੇ ਨਾਲ ਬਣਿਆ ਹੋਇਆ, ਤੋ ਹੈਗੀ ਆ। ਪਰ
ਇੱਥੇ ਤਾਂ ਪੋਸਟ ਨਹੀਂ ਪਾਈ ਜਾਂਦੀ ਇੱਕ ਵੀ ਯਾਰ ਸਾਡੇ ਭਰਾ ਦੀ ਫਿਲਮ ਆ ਰਹੀ ਹੈ ਜਾਂ ਤੁਸੀਂ ਇਹਦੀ ਸਪੋਰਟ ਕਰਿਓ।
ਨਹੀਂ ਉਹ ਇਕੱਲੇ ਫਿਲਮ ਇੰਡਸਟਰੀ ਨਹੀਂ, ਉਹ ਤਾਂ ਹਰ ਥਾਂ ਹੀ। ਤੁਸੀਂ ਸਿਆਸਤ ਚਲੇ ਜਾਓ ਉੱਥੇ ਇੱਕ ਦੂਜੇ
ਹੂੰ ਨਹੀਂ, ਪਰ ਮੈਨੂੰ ਲੱਗਦਾ ਇੱਧਰ ਜ਼ਿਆਦਾ ਹੈਗਾ, ਕਾਵਾਂ ਰੋਲੀ ਇੱਧਰ ਜ਼ਿਆਦਾ ਪੈਂਦੀ ਆ।
ਨਹੀਂ, ਉਹ ਸਾਡਾ ਸਾਡਾ ਫੀਲਡ ਹੈ ਨਾ ਜਿਹੜਾ, ਉਹ ਹੈਗਾ ਦਿਖਾਵੇ ਦਾ।
ਹੂੰ
ਸਾਡੀਆਂ ਗੱਲਾਂ ਸਾਹਮਣੇ ਪਹਿਲਾਂ ਆ ਜਾਂਦੀਆਂ, ਲੋਕਾਂ ਨੂੰ ਦਿਸਣ ਪਹਿਲਾਂ ਆ ਜਾਂਦੀਆਂ।
ਹੂੰ
ਹੂੰ
ਆਮ ਨਿੱਜੀ ਜ਼ਿੰਦਗੀ 'ਚ ਵੀ ਐਂ ਹੁੰਦਾ, ਇੱਥੇ ਹੁਣ ਸ਼ਰੀਕੇ ਭਾਈਚਾਰੇ 'ਚ ਵੀ ਐਂ ਹੋਣ ਲੱਗ ਜਾਂਦਾ, ਇੱਕ ਦੂਜੇ ਦੇ ਅੰਦਰੋਂ ਅੰਦਰ ਹੀ ਖਾਰ ਖਾਂਦੇ ਆ ਤੇ ਉਹ ਕਿਸੇ ਦੇ ਘਰੇ ਖੁਸ਼ੀ ਦੇ ਮੌਕਾ ਆ ਜੇ ਜਾਂਦੇ ਹੀ ਨਹੀਂ, ਅਗਲਾ ਮੂੰਹ ਬਣਾ ਕੇ ਬਹਿ ਜਾਂਦਾ।
ਹੂੰ ਹੂੰ
ਸਾਨੂੰ ਉਹ ਚੀਜ਼ਾਂ ਦੱਬੀਆਂ ਰਹਿ ਜਾਂਦੀਆਂ, ਛੁਪੀਆਂ ਰਹਿ ਜਾਂਦੀਆਂ। ਸਾਡਾ ਕੰਮ ਆ ਲਾਈਮ ਲਾਈਟ ਵਾਲਾ। ਉਦੋਂ ਦੂਜੇ ਨੰਬਰ 'ਤੇ ਆ ਜਾਂਦੀ ਸਿਆਸਤ, ਸਿਆਸਤ ਦੀਆਂ ਵੀ ਗੱਲਾਂ ਫੜਕ ਉਜਾਗਰ ਹੋ ਜਾਂਦੀਆਂ।
ਹੂੰ
ਇਹ ਦੋਵਾਂ ਖੇਤਰਾਂ ਦੀਆਂ ਗੱਲਾਂ ਲੋਕਾਂ ਦੇ ਸਾਹਮਣੇ ਜਲਦੀ ਆ ਜਾਂਦੀਆਂ। ਆਮ ਜ਼ਿੰਦਗੀ 'ਚ ਹੋ ਸਕਦਾ ਇਸ ਤੋਂ ਵੱਧ ਵਾਪਰਦਾ ਹੋਵੇ।
ਹੂੰ ਹੂੰ।
ਹੂੰ।